ਬਹੁਤ ਬਹੁਤ ਮਿਹਰਬਾਨੀ ਸਭ ਤੋਂ ਪਹਿਲਾਂ ਸਾਰਾ ਤੇ ਮੈਂ ਬਹੁਤ ਖੁਸ਼ਕਿਸਮਤ ਬਾ ਕਿ ਬਾਬਾ ਤ੍ਰੀਜੀ ਦੀ ਧਰਤੀ ਤੋਂ ਮੈਨੂੰ ਟਿਕਟ ਮਿਲੀ ਮਾਨ ਜੋ ਕੇਜਰੀਬਾਦ ਸਾਹਿਬ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਸਮੁੱਚੀ ਲੀਡਰਸ਼ਿਪ ਦਾ ਔਰ ਜਿੰਨੇ ਵਰਕਰਸ ਆਏ ਸਾਰੇ ਨੌ ਦੇ ਨੌ ਹਲਕਿਆਂ ਦੇ ਇੰਚਾਰਜਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਜੋ ਬੜਾ ਚੰਗਾ ਲੱਗ ਰਿਹਾ ਜੀ ਬਹੁਤ ਨਿੱਘਾ ਸਵਾਗਤ ਹੋਇਆ ਬਾਬਾ ਜੀ ਦੀ ਤਰਫੋਂ ਚੁਣੌਤੀਆਂ ਕਿਹੜੀਆਂ ਰਹਿਣ ਵਾਲੀਆਂ ਨੇ ਦੇਖੋ ਇਹ ਚੁਣੌਤੀਆਂ ਜਿਹੜੀਆਂ ਵੀ ਆਉਣਗੀਆਂ ਬਾਬਾ ਜੀ ਅੰਗ ਸੰਗ ਨੇ ਉਹ ਸਾਰੀਆਂ ਦੂਰ ਕਰਨ ਗਿਆ ਆਪੇ ਉਹਨਾਂ ਦਾ ਅਸ਼ੀਰਵਾਦ ਲੈ ਇਹਦੇ ਕਰਕੇ ਲੈਣਾ ਹੈ ਅਨਮੋਲ ਜੀ ਹੇਠ ਤੱਕ ਕਿਸੇ ਪਾਰਟੀ ਨੇ ਆਪਦਾ ਉਮੀਦਵਾਰ ਨਹੀਂ ਐਲਾਨਿਆ ਆਵਾਮੀ ਨੇ ਪਹਿਲਾਂ ਐਲਾਨਿਆ ਇਹਦਾ ਬੈਨੀਫਿਟ ਮਿਲੂਗਾ ਬਿਲਕੁਲ ਜੀ ਬਿਲਕੁਲ ਬਾਬਾ ਜੀ ਦੇ ਦਰਤੇ ਸਭ ਤੋਂ ਵੱਡਾ ਤਾਂ ਬੈਨੀਫਿਟ ਬਾਬਾ ਜੀ ਦੇਣਗੇ ਬਾਕੀ ਸਾਡੇ ਵਰਕਰ ਬੜੇ ਮਤਲਬ ਖੁਸ਼ ਨੇ ਸਾਰੇ ਔਰ ਪੂਰੇ ਨਰਜਾ ਟਿਕਨੇ ਔਰ ਮੈਨੂੰ ਲੱਗਦਾ ਵੀ ਐਸੀ ਵਿਜੇ ਪ੍ਰਾਪਤ ਕਰਾਂਗੇ ਜ਼ਰੂਰ ਹਾਲਾਂਕਿ ਸਾਰੇ ਤੁਸੀਂ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਪਿੱਤਰੋਗੇ ਲੋਕਾਂ ਦੇ ਵਿਚਾਰ ਜਾਣੋਗੇ ਫਿਰ ਹੀ ਉਸ ਤੋਂ ਬਾਅਦ ਮਾਈਂਡ ਦੇ ਵਿੱਚ ਸੋਚੋਗੇ ਪਰ 2 ਦਿਨਾਂ ਦੇ ਵਿੱਚ ਕੀ ਸੋਚ ਲੈ ਵੀ ਕੀ ਕਰਕੇ ਦਿਓਗੇ ਦੇਖੋ ਜੀ ਗੱਲ ਤਾਂ ਇਹ ਵੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਸਾਡੇ ਜਿਹੜੇ ਲੋਕ ਨੇ ਸਾਡਾ ਖੇਤੀ ਪ੍ਰਧਾਨ ਸੂਬਾ ਅਸੀਂ ਕੋਸ਼ਿਸ਼ ਕਰਾਂਗੇ ਕਿਉਂਕਿ ਜਿਹੜਾ ਐਮਪੀ ਹੁੰਦਾ ਹੈ ਇਹ ਪੰਜਾਬ ਤੇ ਸੈਂਟਰ ਦੇ ਵਿਚਾਲੇ ਇੱਕ ਪੁਲ ਦਾ ਕੰਮ ਕਰਦਾ ਇੱਥੋਂ ਜਦੋਂ ਪਤਾ ਲੱਗਦਾ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਉੱਥੇ ਜਾ ਕੇ ਆਪਣੀ ਰੱਖਦੇ ਨੇ ਅਸੀਂ ਵੱਧ ਤੋਂ ਵੱਧ ਜਿੰਨੀਆਂ ਵੀ ਪਰੇਸ਼ਾਨੀਆਂ ਆਉਣਗੀਆਂ ਉੱਥੇ ਜਾ ਕੇ ਰੱਖਾਂਗੇ ਆਪਣੀਆਂ ਮੰਗਾਂ ਜਿੰਨੀਆਂ ਇੱਕ ਵੱਡਾ ਮੁੱਦਾ ਫ੍ਰੀ ਟੋਰ ਦਾ ਗੱਲ ਕਰੀਏ ਤਾਂ ਬੇਅਦਬੀ ਮਾਮਲੇ ਦਾ ਜਿਹੜਾ ਕਿ ਲੰਮਾ ਇੰਤਜ਼ਾਰ ਕਰਨਾ ਪਿਆ ਅਸੀਂ ਤੋਂ ਉੱਤੋਂ ਲੈ ਕੇ ਕਿੰਨੀ ਕਿੰਨੀ ਗੰਬੀਰਤਾ ਦਿਖਾਈ ਦੇਖੋ ਜੀ ਬਹੁਤ ਇਹ ਅਦਾਲਤਾਂ ਦੇ ਮਤਲ ਫੈਸਲੇ ਨੇ ਇਹ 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 ਦਾਲਤ ਨੇ ਵੀ ਇੱਥੇ ਤੇ ਉੱਪਰਲੀ ਅਦਾਲਤ ਨੇ ਵੀ ਫੈਸਲਾ ਕਰਨਾ ਇਹਦੇ ਚ ਆਪਾਂ ਕੁਝ ਨਹੀਂ ਕਰ ਸਕਦੇ ਜਦੋਂ ਪਰਮਾਤਮਾ ਦੀ ਮੇਰੇ ਉਹ ਦੋਸ਼ੀਆਂ ਨੂੰ ਆਪਣੇ ਆਪ ਸਜੇ ਮਿਲਣਗੇ ਅਮਰੀਕਾ ਬਣੀ ਸੀ ਕਿਹਾ ਸੀ ਜਲਦ ਜਿਹੜਾ ਤਾਂ ਨਤੀਜੇ ਨਤੀਜੇ ਆਉਣਗੇ ਫੈਸਲੇ ਹੋਣਗੇ ਅਦਾਲਤਾਂ ਕੇਸਾਂ ਨੂੰ ਫਿਰ ਟਾਈਮ ਲੱਗ ਰਿਹਾ ਦੇਖੋ ਜੀ ਮੈਂ ਅਜੇ ਨਵਾਂ ਕਿਉਂਕਿ ਮੇਰਾ ਨਵਾਂ ਨਾਮ ਹੈ ਮੇਰੀ 2 ਦਿਨ ਪਹਿਲਾਂ ਹੀ ਐਂਟਰੀ ਹੋਈ ਹੈ ਤੇ ਸੀਨੀਅਰ ਲੀਡਰਸ਼ਿਪ ਵਧੀਆ ਇਹਦਾ ਜਵਾਬ ਦੇ ਸਕਦੇ ਨੇ ਔਰ ਮੈਂ ਤਾਂ ਇਹੀ ਕਹੂੰਗਾ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦ ਸਜ਼ਾ ਮਿਲੇ ਪਰ ਕਿੰਨਾ ਕੁ ਲੱਗਦਾ ਹੈ ਕਿੰਨੀ ਵੀ ਲਾਈਨ ਤੇ ਹੁਣ ਇਸ ਲਾਈਨ ਤੇ ਫ ਇਸ ਤਰੀਕੇ ਨਾਲ ਪਹਿਲੀ ਵਾਰ ਵਿਚਰੇਆ ਬੜਾ ਚੰਗਾ ਤੁਸੀਂ ਅਨਾਉਂਸ ਹੋਇਜੀ ਤੁਹਾਡੀ ਟੀਮ ਲਈ ਅਨਾਉਂਸ ਕੀਤਾ ਜੀ ਇਹ ਤਾਂ ਨਾ ਕਿਹਾ ਤੇ ਸਵਾਲ ਪੁੱਛੀ ਜੀ ਕਿ ਐਜ਼ ਅ ਕਲਾਕਾਰ ਤੁਸੀਂ ਚੰਗੇ ਹੋ ਸਕਦੇ ਹੋ ਪਰ ਐਜ਼ ਅ ਪੋਲੀਟੀਕਲ ਬੈਕਗ੍ਰਾਉਂਡ ਨਾ ਹੋਣ ਦੇ ਚਲਦੇ ਕੀ ਤੁਸੀਂ ਸਹੀ ਸਾਬਤ ਕਰ ਸਕਦੇ ਹੋ ਆਪਣੇ ਆਪ ਬਿਲਕੁਲ ਜੀ ਗੱਲ ਤਾਂ ਇਹ ਆ ਵੀ ਬੰਦੇ ਚ ਇਮਾਨਦਾਰੀ ਦ੍ਰਿੜਤਾ ਹੋਣੀ ਚਾਹੀਦੀ ਹੈ ਕੋਈ ਵੀ ਖਿਲਾਫਤੇ ਕਰ ਸਕਦਾ ਹੈ ਅਸੀਂ ਇਮਾਨਦਾਰੀ ਨਾਲ ਚੱਲਾਂਗੇ ਪਰਮਾਤਮਾ ਅੰਗ ਸੰਗ ਹੋਣਗੇ ਤਾਂ ਹਰ ਇੱਕ ਖਿਲਾਫਤੇ ਹੋ ਸਕਦਾ ਹੈ ਕਰਮਜੀਤ ਨੂੰ ਸਾਥ ਆਵਾਮੇ ਪਾਰਟੀ ਦਾ ਮਿਲੂਗਾ ਜਾਂ ਆਪਦੇ ਫਾਲੋਅਰਜ਼ ਦਾ ਉਹਨਾਂ ਨਾਲ ਮਿਲੂਗਾ ਦੇਖੋ ਜੀ ਪਾਰਟੀ ਤੋਂ ਬਿਨਾਂ ਮੈਂ ਚੱਲ ਸਕਦਾ ਤੇ ਫਾਲੋਅਰਜ਼ ਨੇ ਜਿਹੜੇ ਉਹਨਾਂ ਤੋਂ ਬਿਨਾਂ ਮੈਂ ਚੱਲ ਸਕਦਾ ਦੋਨਾਂ ਦਾ ਰਲਮਾ ਮਿਲਮਾ ਪਿਆਰ ਹੀ ਲੈ ਕੇ ਜਾਊਗਾ ਜੀ ਅਸੀਂ ਮੁਹੰਮਦ ਸਫੀਕ ਵੀ ਆ ਸਕਦਾ ਤੁਹਾਡੇ ਸਾਹਮਣੇ ਉਹ ਵੀ ਤੁਹਾਡਾ ਹਾਂ ਜੀ ਮੇਰੇ ਬਹੁਤ ਪੂਜਨੀਕ ਨੇ ਜੀ ਉਹ ਮੈਂ ਬਹੁਤ ਰਿਸਪੈਕਟ ਕਰਦਾ ਉਹਨਾਂ ਦੀ ਹਾਂ ਜੀ ਉਹ ਵੀ ਦੇਣਗੇ ਪਿਆ ਹਾਂ ਜੀ